Air traffic controller ਨੇ ਦੋ ਜਹਾਜ਼ਾਂ ਦੇ ਵਿਚਕਾਰ 1000 ਫੁੱਟ ਦਾ ਗੈਪ ਰੱਖਿਆ ਹੋਇਆ ਸੀ, ਪਰ ਫਿਰ ਵੀ ਇਹ ਦੋਨੋਂ ਜਹਾਜ਼ ਆਪਸ ਵਿੱਚ ਟਕਰਾ ਗਏ। ਇੱਕ ਜਹਾਜ਼ ਦਿੱਲੀ ਏਅਰਪੋਰਟ ਤੋਂ ਟੇਕ ਆਫ ਕਰ ਰਿਹਾ ਸੀ ਅਤੇ ਦੂਜਾ ਜਹਾਜ਼ ਦਿੱਲੀ ਏਅਰਪੋਰਟ ਤੇ ਲੈਂਡ ਕਰਨ ਲੱਗਿਆ ਸੀ। ਦੋਨਾਂ ਜਹਾਜ਼ਾਂ ਵਿੱਚ ਉਚਾਈ ਦਾ ਫਾਸਲਾ ਰੱਖਿਆ ਗਿਆ ਸੀ, ਪਰ ਫਿਰ ਵੀ ਉਹ ਆਪਸ ਦੇ ਵਿੱਚ ਟਕਰਾ ਗਏ। ਇਸ ਘਟਨਾ ਨੂੰ ਇਤਿਹਾਸ ਦੀ worst mid air collision ਦੇ ਨਾਮ ਨਾਲ ਵੀ ਜਾਣਿਆ ਜਾਂਦਾ। ਆਓ ਇਸ ਘਟਨਾ ਨੂੰ ਵਿਸਥਾਰ ਨਾਲ ਸਮਝਦੇ ਹਾਂ, ਕੀ ਹੋਇਆ ਅਤੇ ਕਿਉਂ ਹੋਇਆ। ਕੀ ਤੁਹਾਨੂੰ ਪਤਾ ਹੈ ਕਿ ਅਸਮਾਨ ਵਿੱਚ ਹਰ ਰੋਜ਼ ਲੱਖਾਂ ਜਹਾਜ਼ ਉੱਡਦੇ ਆ? ਜੇ ਇੰਨੇ ਜਹਾਜ਼ ਉੱਡਦੇ ਆ ਤਾਂ ਉਹ ਆਪਸ ਦੇ ਵਿੱਚ ਟਕਰਾਉਂਦੇ ਕਿਉਂ ਨਹੀਂ? ਇਸ ਦਾ ਕਾਰਨ ਆ ਕਿ ਜਿਵੇਂ ਧਰਤੀ ਦੇ ਉੱਪਰ ਸੜਕਾਂ ਬਣੀਆਂ ਹੁੰਦੀਆਂ, ਉਸੇ ਤਰ੍ਹਾਂ ਅਸਮਾਨ ਵਿੱਚ ਵੀ ਏਅਰਵੇਜ਼ ਬਣੇ ਹੁੰਦੇ ਆ, ਜਿਨ੍ਹਾਂ ਨੂੰ ਏਅਰ ਟ੍ਰੈਫਿਕ ਕੰਟਰੋਲਰ ATC ਦੁਆਰਾ ਕੰਟਰੋਲ ਕੀਤਾ ਜਾਂਦਾ। ਆਮ ਤੌਰ ਤੇ ਜਹਾਜ਼ਾਂ ਦੇ ਵਿਚਕਾਰ 1000 ਫੁੱਟ ਜਾਂ 2000 ਫੁੱਟ ਦਾ ਵਰਟੀਕਲ ਫਾਸਲਾ ਰੱਖਿਆ ਜਾਂਦਾ, ਜਿਸ ਨਾਲ ਉਹ ਇੱਕ ਦੂਜੇ ਨੂੰ ਸੁਰੱਖਿਅਤ ਢੰਗ ਨਾਲ ਕ੍ਰਾਸ ਕਰ ਸਕਦੇ ਆ। ਪਰ 12 ਨਵੰਬਰ 1996 ਦੀ ਸ਼ਾਮ ਭਾਰਤ ਦੇਸ਼ ਦੇ ਸ਼ਹਿਰ ਦਿੱਲੀ ਦੇ ਨੇੜੇ ਦੋ ਜਹਾਜ਼ ਯਾਤਰੀਆਂ ਦੇ ਨਾਲ ਭਰੇ ਹੋਏ ਆਪਸ ਦੇ ਵਿੱਚ ਟਕਰਾ ਗਏ। ਅਸਲ ਵਿੱਚ ਇਹ ਦੋਨੋਂ ਜਹਾਜ਼ਾਂ ਨੂੰ ਇੱਕੋ ਏਅਰ ਰੂਟ ਤੇ ਆਪਸ ਵਿੱਚ ਕ੍ਰਾਸ ਕਰਨਾ ਸੀ, ਭਾਵ ਕਿ ਇੱਕੋ ਸਾਈਡ ਵੱਲ ਤੋਂ ਇੱਕ ਜਹਾਜ਼ ਆ ਰਿਹਾ ਸੀ ਦਿੱਲੀ ਅਤੇ ਉਸੇ ਹੀ ਸਾਈਡ ਵੱਲ ਦੂਸਰੇ ਜਹਾਜ਼ ਨੇ ਜਾਣਾ ਸੀ। ਜਦੋਂ ਇਹ ਦੋਨੋਂ ਜਹਾਜ਼ ਏਅਰ ਟ੍ਰੈਫਿਕ ਕੰਟਰੋਲ ਨਾਲ ਸੰਪਰਕ ਵਿੱਚ ਆਏ ਤਾਂ ATC, air traffic controller DK Dutta, ਜੋ ਉਸ ਟਾਈਮ ਦੇ ਆਫੀਸਰ ਸੀ ਕੰਟਰੋਲ ਟਾਵਰ ਤੇ, ਉਹਨਾਂ ਨੇ Saudi Arabian airline flight number 763, ਜਿਸ ਨੇ ਕਿ ਲੈਂਡ ਕਰਨਾ ਸੀ, ਉਸ ਨੂੰ 15,000 ਫੁੱਟ ਦੀ ਉਚਾਈ ਤੇ ਹੋਲਡ ਕਰਨ ਵਾਸਤੇ ਕਿਹਾ ਅਤੇ ਦੂਸਰਾ ਜਹਾਜ਼ Kazakhstan airlines flight number 1907 take off ਕਰਕੇ ਜਿਸ ਨੇ ਉੱਪਰ ਜਾਣਾ ਸੀ, ਉਸ ਨੂੰ 10,000 ਫੁੱਟ ਤੇ ਰੱਖਣ ਲਈ ਕਿਹਾ। ATC ਨੇ ਲੈਂਡ ਕਰਨ ਵਾਲੇ ਜਹਾਜ਼ ਨੂੰ 15,000 ਫੁੱਟ ਤੇ ਹੋਲਡ ਕਰਨ ਲਈ ਕਿਹਾ ਸੀ, ਪਰ ਪਾਇਲਟਸ ਵੱਲੋਂ ਗੱਲ ਸੁਣਨ ਦੇ ਵਿੱਚ ਅਣਗਹਿਲੀ ਕਰਤੀ ਅਤੇ ਹੋਲਡ ਕਰਨ ਦੀ ਬਜਾਏ ਜਹਾਜ਼ ਨੂੰ ਹੌਲੀ-ਹੌਲੀ ਥੱਲੇ ਲਿਆਉਣ ਲੱਗ ਪਏ। ਇਸ ਕਾਰਨ ਜਹਾਜ਼ ਦੀ ਉਚਾਈ 14,000 ਫੁੱਟ ਦੇ ਆਸ-ਪਾਸ ਰਹਿ ਗਈ। ਇਸ ਦਾ ਮਤਲਬ ਇਹ ਸੀ ਕਿ ਦੋਨੋਂ ਜਹਾਜ਼ ਲਗਭਗ ਇੱਕੋ ਹੀ ਉਚਾਈ ਤੇ ਆਹਮੋ ਸਾਹਮਣੇ ਆ ਰਹੇ ਸੀ।
ਇਸ ਦੌਰਾਨ ਦੋਨੋਂ ਜਹਾਜ਼ਾਂ ਦੀ ਆਪਸ ਦੇ ਵਿੱਚ ਟੱਕਰ ਹੋ ਗਈ। ਉਹਨਾਂ ਦੇ ਇੱਕ ਦੂਜੇ ਨਾਲ ਇੱਕ ਪਾਸੇ ਦੇ ਖੰਭ ਜਾਂ ਪਰ ਟਕਰਾ ਗਏ, ਜਾਂ ਕਹਿ ਲਈਏ ਕਿ ਇੰਜਣ ਵਾਲੀਆਂ ਸਾਈਡਾਂ ਟਕਰਾ ਗਈਆਂ। ਦੋਨੋਂ ਜਹਾਜ਼ ਕੰਟਰੋਲ ਤੋਂ ਬਾਹਰ ਹੋ ਗਏ ਅਤੇ ਦੁਖਦਾਈ ਘਟਨਾ ਵਾਪਰੀ। ਸਾਰੇ ਯਾਤਰੀਆਂ ਸਮੇਤ ਕਰੂ ਮੈਂਬਰਾਂ ਦੀ ਮੌਤ ਹੋ ਗਈ। ਇਨਵੈਸਟੀਗੇਸ਼ਨ ਤੋਂ ਬਾਅਦ ਇਸ ਹਾਦਸੇ ਦੇ ਮੁੱਖ ਕਾਰਨ ਸਾਹਮਣੇ ਆਏ। ਪਹਿਲਾ, ਜਦੋਂ ਇੱਕ ਜਹਾਜ਼ ਨੂੰ ਹੋਲਡ ਕਰਨ ਲਈ ਕਿਹਾ ਸੀ ਤਾਂ ਪਾਇਲਟਾਂ ਨੇ ਹੋਲਡ ਕਰਨ ਦੀ ਬਜਾਏ ਜਹਾਜ਼ ਨੂੰ ਹੌਲੀ-ਹੌਲੀ ਨੀਚੇ ਲਿਆਉਣਾ ਸ਼ੁਰੂ ਕਰ ਦਿੱਤਾ, ਜੋ ਦੁਰਘਟਨਾ ਦਾ ਕਾਰਨ ਬਣਿਆ। ਦੂਜਾ, ਏਅਰ ਟ੍ਰੈਫਿਕ ਕੰਟਰੋਲਰ ਨੇ ਦੋਨਾਂ ਜਹਾਜ਼ਾਂ ਵਿੱਚ ਮਹਿਜ਼ 1000 ਫੁੱਟ ਦਾ ਫਾਸਲਾ ਰੱਖਿਆ ਸੀ, ਜਦੋਂ ਕਿ ਇਹ ਗਲਤ ਸੀ। ਜਦੋਂ ਇੱਕੋ ਹੀ ਰੂਟ ਤੇ ਦੋ ਜਹਾਜ਼ ਆਪਸ ਦੇ ਵਿੱਚ ਕਰਾਸ ਕਰਦੇ ਆ ਤਾਂ ਉਹਨਾਂ ਦੇ ਵਿੱਚ ਘੱਟੋ ਘੱਟ ਦੂਰੀ 2000 ਫੁੱਟ ਜਾਂ ਉਸ ਤੋਂ ਵੱਧ ਰੱਖਣੀ ਜ਼ਰੂਰੀ ਹੁੰਦੀ ਆ। ਇਸ ਹਾਦਸੇ ਤੋਂ ਬਾਅਦ ਏਅਰਲਾਈਨ ਅਤੇ air traffic control ਦੇ ਨਿਯਮਾਂ ਦੇ ਵਿੱਚ ਕਈ ਵੱਡੇ ਬਦਲਾਵ ਲਿਆਂਦੇ ਗਏ, ਤਾਂ ਜੋ ਅਜਿਹੇ ਹਾਦਸੇ ਕਦੇ ਵੀ ਭਵਿੱਖ ਦੇ ਵਿੱਚ ਦੁਬਾਰਾ ਨਾ ਹੋਣ। ਤੁਹਾਨੂੰ ਇਹ ਸੱਚ ਤੇ ਆਧਾਰਿਤ ਸਟੋਰੀ ਕਿਸ ਤਰ੍ਹਾਂ ਦੀ ਲੱਗੀ, ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਵੀਡੀਓ ਨੂੰ ਆਪਣੇ ਦੋਸਤਾਂ ਦੇ ਨਾਲ ਸਾਂਝਾ ਜ਼ਰੂਰ ਕਰਿਓ। ਧੰਨਵਾਦ।